ਆਮ ਆਦਮੀ ਪਾਰਟੀ ਦੇ ਯੂਥ ਦੇ ਹਲਕਾ ਕੋਆਰਡੀਨੇਟਰ ਦੇਰ ਰਾਤ ਹੜ੍ਹ ਪੀੜਤਾਂ ਲਈ ਜਦੋਂ ਹਰਾ ਚਾਰਾ ਉਹਨਾਂ ਪਸ਼ੂਆਂ ਦੇ ਲਈ ਇਕੱਠਾ ਕਰਕੇ ਘਰ ਵਾਪਸੀ ਹੋ ਰਹੀ ਸੀ ਤਾਂ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਅੱਜ ਪੂਰਾ ਪੰਜਾਬ ਦੁੱਖ ਮਨਾ ਰਿਹਾ ਉਸ ਗੱਲ ਦਾ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਪੋਸਟ ਪਾ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਨੇ ਕਿ ਨੌਜਵਾਨ ਨਵਨੀਤ ਜਿਹੜਾ ਸੀ ਉਹ ਯੂਥ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰ ਰਿਹਾ ਸੀ ਤੇ ਹੜ੍ਹ ਪੀੜਤਾਂ ਦੇ ਲਈ ਪੰਦਰਾਂ ਦਿਨਾਂ ਤੋਂ ਲਗਾਤਾਰ ਸੇਵਾ ਦੇ ਵਿੱਚ ਲੱਗਿਆ ਹੋਇਆ ਸੀ। ਸੜਕ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ। ਅੱਜ ਪਰਿਵਾਰ ਦੇ ਵਿੱਚ ਮੌਜੂਦ ਹਾਂ ਮਾਨਸਾ ਦੇ ਪਿੰਡ ਢੈਪੀ, ਜਿੱਥੋਂ ਦਾ ਨਵਨੀਤ ਰਹਿਣ ਵਾਲਾ ਸੀ। ਪਰਿਵਾਰ ਦੇ ਵਿੱਚ ਇੱਕ ਲੜਕਾ ਹੈ, ਉਹਨਾਂ ਦਾ ਪੂਰਾ ਪਰਿਵਾਰ ਅੱਜ ਮੌਜੂਦ ਹੈ ਤੇ ਪੂਰੇ ਪਿੰਡ ਦੇ ਵਿੱਚ ਮਾਹੌਲ ਜਿਹੜਾ ਉਹ ਬੜਾ ਗਮਗੀਨ ਹੈ। ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਗਦੀਪ ਸਿੰਘ ਹੈ ਵੀਰ ਜੀ।
ਅੱਛਾ, ਤੁਸੀਂ ਕੀ ਲੱਗਦੇ ਹੋ ਬਾਈ ਉਹਨਾਂ ਦੇ?
ਵੀਰ ਜੀ, ਮੈਂ ਉਹਨਾਂ ਦਾ ਛੋਟਾ ਭਰਾ।
ਅੱਛਾ, ਕੱਲ ਦੇਰ ਰਾਤ ਇਹ ਹਾਦਸਾ ਵਾਪਰਿਆ, ਕਦੋਂ ਪਤਾ ਲੱਗਦਾ ਤੇ ਲਾਸਟ ਟਾਈਮ ਕੀ ਗੱਲ ਹੋਈ ਸੀ?
ਵੀਰ ਜੀ, ਸਾਡੀ ਲਾਸਟ ਗੱਲ ਅੱਧਾ ਘੰਟਾ ਪਹਿਲਾਂ ਹੀ ਹੋਈ ਸੀ। ਅਸੀਂ ਉਹਨਾਂ ਨੂੰ, ਮੇਰੇ ਭਤੀਜੇ ਨੇ ਖੁਦ ਕਾਲ ਕੀਤੀ ਅਤੇ ਪੁੱਛਿਆ ਵੀ ਪਾਪ ਡੈਡੀ ਤੁਸੀਂ ਘਰ ਕਦੋਂ ਆਉਣਾ? ਅਤੇ ਉਹਨਾਂ ਦਾ ਜਵਾਬ ਸੀ ਵੀ ਬਸ ਮੈਂ ਇੱਕ ਘੰਟੇ ਦੇ ਵਿੱਚ ਆਇਆ। ਅਤੇ ਅਸੀਂ ਤਾਂ ਬਸ ਵੇਟ ਕਰ ਰਹੇ ਸੀਗੇ ਵੀ ਆ ਜਾਣਗੇ, ਪਰ ਉਹ ਨਹੀਂ ਆਏ। ਉਦੋਂ ਤਕਰੀਬਨ ਅੱਧਾ ਘੰਟਾ ਬਾਅਦ ਇੱਕ ਕਾਲ ਆਈ ਰਾਹ ਚੱਲਦੇ ਵਿਅਕਤੀ ਦੀ ਅਤੇ ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਇੱਕ ਸੜਕ ਹਾਦਸਾ ਵਾਪਰਿਆ। ਅਤੇ ਉਹਨਾਂ ਨੇ ਕਾਲ, ਕਿਉਂਕਿ ਮੋਬਾਇਲ ਨੂੰ ਪਾਸਵਰਡ ਲੱਗਾ ਹੋਇਆ ਸੀ ਅਤੇ ਮੋਬਾਇਲ ਦਾ ਪਾਸਵਰਡ ਵੀ ਉਹਨਾਂ ਨੇ ਫਿੰਗਰਪ੍ਰਿੰਟ ਨਾਲ ਖੋਲ੍ਹਿਆ ਵੀਰੇ ਦੇ ਨਾਲ। ਅਤੇ ਉੱਥੇ ਲਾਸਟ ਕਾਲ ਇਹਨਾਂ ਦੀ ਆਈ ਹੋਈ ਸੀ, ਇਸ ਲਈ ਬੈਕ ਕਾਲ ਕੀਤੀ ਅਤੇ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਹਾਦਸਾ ਹੋ ਗਿਆ। ਅਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਇਹਨਾਂ ਨੂੰ ਹੋਸਪਿਟਲ ਲੈ ਕੇ ਜਾਓ, ਸਾਡੀ ਮਦਦ ਕਰੋ। ਅਤੇ ਉਹਨਾਂ ਨੇ ਵਿਚਾਰਿਆਂ ਨੇ ਸਾਡੀ ਸੁਣੀ ਅਤੇ ਵੀ ਇਹਨੂੰ ਮਾਨਸਾ ਸਰਕਾਰੀ ਹੋਸਪਿਟਲ ਵਿੱਚ ਲੈ ਕੇ ਗਏ। ਅਤੇ ਅਸੀਂ ਤੁਰੰਤ ਉਸੇ ਪੈਰ ਉਸੇ ਟਾਈਮ ਅਸੀਂ ਘਰੋਂ ਚੱਲ ਪਏ ਸੀਗੇ ਉੱਥੇ ਲਈ, ਪਰ ਸਾਡੇ ਪਹੁੰਚਣ ਤੋਂ ਪਹਿਲਾਂ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਜੀ। ਸਾਨੂੰ ਇਹ ਜਾਣ ਕੇ ਉੱਥੇ ਜਾ ਕੇ ਬਹੁਤ ਵੱਡਾ ਦੁੱਖ ਲੱਗਿਆ ਹਾਦਸਾ ਦੇਖ ਕੇ ਨਾ। ਪਰ ਉੱਥੇ ਮੇਰੀ ਮੰਮਾ ਵੀ ਨਾਲ ਸੀ, ਮੇਰਾ ਭਤੀਜਾ ਵੀ ਨਾਲ ਸੀ, ਪਰ ਇਹਨਾਂ ਨੂੰ ਮੈਂ ਆਖਰੀ ਟਾਈਮ ਤੱਕ ਨਹੀਂ ਦੱਸਿਆ। ਮੈਂ ਆਪਦੇ ਦਿਲ 'ਚ ਦਰਦ ਲੁਕੋ ਕੇ ਰੱਖਿਆ, ਪਰ ਮੈਂ ਕਿੰਨਾ ਕੁ ਚਿਰ ਲੁਕੋ ਕੇ ਰੱਖਦਾ, ਦੱਸਣਾ ਪੈਣਾ ਸੀਗਾ। ਘਰੇ ਲੈ ਕੇ ਆਇਆ, ਉਰੇ ਆ ਕੇ ਦੱਸਿਆ ਮੈਂ। ਫਿਰ ਘਰ ਦਾ ਮਾਹੌਲ ਦੱਸਣ ਯੋਗ ਨਹੀਂ, ਮੈਂ ਕੀ ਕਹਾਂ ਹੁਣ।
ਬਿਲਕੁਲ ਅ, ਬਾਈ ਸਮਝ ਸਕਦੇ ਹਾਂ, ਪਰ ਨਵਨੀਤ ਕਿੰਨੇ ਚਿਰ ਤੋਂ ਸੇਵਾ ਦੇ ਵਿੱਚ ਲੱਗਿਆ ਹੋਇਆ ਸੀਗਾ ਤੇ ਕੀ ਸੋਚ ਕੀ ਸੀ ਨਵਨੀਤ ਦੀ?
ਨਵਨੀਤ ਦਾ ਵੀਰੇ ਦੋ ਹਜ਼ਾਰ ਚੌਦਾਂ ਤੋਂ ਇਹ ਪਾਰਟੀ ਨਾਲ ਜੁੜਿਆ ਹੋਇਆ ਸੀਗਾ। ਉਸ ਤੋਂ ਪਹਿਲਾਂ ਪਿੰਡ ਪੱਧਰ 'ਤੇ ਛੋਟੇ ਮੋਟੇ ਕੰਮ ਕਰਦੇ ਸੀਗੇ।
ਹੂੰ।
ਉਹ ਤੋਂ ਪਹਿਲਾਂ ਇੱਕ ਜਦੋਂ ਪੜ੍ਹਾਈ ਕਰਦੇ ਸੀ, ਉਦੋਂ ਇੱਕ ਛੋਟਾ ਜਿਹਾ ਇੱਕ ਕਲੱਬ ਬਣਾਇਆ ਹੋਇਆ ਸੀਗਾ ਸਪੋਰਟਸ ਦਾ, ਉਹ 'ਚ ਖੇਡਾਂ ਖੂਡਾਂ ਕਰਾਉਂਦੇ ਸੀ ਮੋਟੀਆਂ ਮੋਟੀਆਂ। ਅਤੇ ਪਿੰਡ ਦਾ ਕੰਮ ਤਾਂ ਉਦੋਂ ਛੋਟੀ ਉਮਰ ਕੀ ਕਰਨੇ ਹੁੰਦੇ ਨੇ, ਬਸ ਹਾਸੇ ਖੇਡਦੇ ਪਿੰਡ ਦੇ ਲੋਕਾਂ ਨਾਲ ਤੁਰੇ ਫਿਰੇ ਰਹਿਣਾ। ਜਿਉਂ ਜਿਉਂ ਉਮਰ ਵੱਡੀ ਹੁੰਦੀ ਗਈ ਅਤੇ ਪਿੰਡ ਦੇ ਵਿੱਚ ਰੁਚੀ ਵੱਧਦੀ ਗਈ। ਜਦੋਂ ਪਿੰਡ ਦੇ ਲੋਕਾਂ ਨਾਲ ਵਾਹ ਵਾਸਤਾ ਪਿਆ ਅਤੇ ਫਿਰ ਪਿੰਡ ਦੇ ਭਲਾਈ ਵਾਸਤੇ ਉਹਨਾਂ ਨੇ ਅੱਗੇ ਲੋਕਾਂ ਨਾਲ ਲਿੰਕ ਵਧਾਉਣੇ ਸ਼ੁਰੂ ਕਰਤੇ। ਇਸ ਤਰ੍ਹਾਂ ਹੀ ਫਿਰ ਆਮ ਆਦਮੀ ਪਾਰਟੀ ਨਾਲ ਉਹਨਾਂ ਨੇ ਆਪਣਾ ਗੱਠਜੋੜ ਕੀਤਾ, ਲਿੰਕ ਵਧਾਏ ਅਤੇ ਦੋ ਹਜ਼ਾਰ ਚੌਦਾਂ ਤੋਂ ਅਸੀਂ, ਮੈਂ ਵੀ ਉਹਦੇ ਨਾਲ ਰਲ ਕੇ, ਇਸ ਪਾਰਟੀ ਨਾਲ ਰਲ ਕੇ ਅਸੀਂ ਲੋਕਾਂ ਨਾਲ ਵਧੀਆ ਲਿੰਕ ਬਣਾਏ ਅਤੇ ਅਸੀਂ ਹੁਣ ਲੋਕਾਂ ਦੀ ਮਦਦ ਵੀ ਕਰ ਰਹੇ ਹਾਂ। ਅਤੇ ਵੀਰੇ ਦਾ ਸਿਰਫ ਮਕਸਦ ਇਹੀ ਸੀ ਵੀ ਲੋਕਾਂ ਲਈ ਅਸੀਂ ਵੱਧ ਤੋਂ ਵੱਧ ਕੰਮ ਕਰੀਏ, ਲੋਕ ਭਲਾਈ ਲਈ ਆਪਣਾ ਜੀਵਨ ਬਤੀਤ ਕਰਨਾ ਚਾਹੁੰਦੇ ਸੀਗੇ ਉਹ।
ਅ, ਨਵਨੀਤ ਤੇ ਮਾਤਾ ਨੇ ਸਾਡੇ ਨਾਲ। ਮਾਤਾ ਜੀ, ਲੋਕ ਸੇਵਾ 'ਚ ਪੁੱਤ ਨੇ ਜਾਨ ਗਵਾ ਲਈ, ਕੀ ਕਹੋਗੇ?
ਕਹਿਣ ਦੇ ਮੂਡ 'ਚ ਹੈ ਨਹੀਂ, ਕਹਿਣ ਦੇ ਮੂਡ 'ਚ ਹੈ ਨਹੀਂ ਅਸੀਂ। ਮੇਰਾ ਪੁੱਤ ਸਾਰਾ ਦਿਨ ਲੋਕਾਂ ਦੀ ਕੰਮ ਕਰਦਾ ਸੀ, ਹਰ ਵਕਤ ਤੜਕੇ ਜਾਂਦਾ ਤੀ, ਹਨੇਰੇ ਆਉਂਦਾ ਤੀ, ਸਾਰਾ ਦਿਨ ਲੋਕ ਭਲਾਈ ਦੀ ਕੰਮ ਕਰਦਾ ਤੀ। ਜੇ ਕੁੜੀਆਂ ਦਾ ਵਿਆਹ ਹੁੰਦਾ, ਉਹਨਾਂ ਨੂੰ ਮਸ਼ੀਨਾਂ ਦੇਣੀਆਂ, ਕੱਪੜੇ ਦੇਣੇ। ਕਿਸੇ ਵੀ ਕੁੜੀ ਦਾ ਵਿਆਹ ਹੁੰਦਾ, ਜੇ ਕਿਸੇ ਦੇ ਘਰ ਦੀ ਛੱਤ ਢਹਿ ਜਾਂਦੀ ਤਾਂ ਉਹਦੀ ਹੈਲਪ ਕਰਦਾ ਸੀ। ਫਿਰ ਹੁਣ ਜਿੱਦਣ ਦੇ ਹੜ੍ਹ ਪੀੜਤਾਂ ਦੀ ਉਹ ਹੋਈ ਹੈ, ਪੰਦਰਾਂ ਦਿਨ ਹੋ ਗਏ ਹੁਣ, ਕਦੇ ਚਾਰਾ ਵੱਢ ਕੇ ਆਉਂਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ। ਉਹ ਕੱਲ੍ਹ ਵੀ ਉਹ ਜਦੋਂ ਗਿਆ ਚਾਰਾ ਵੱਢਿਆ ਤੀ ਉੱਥੇ ਬਾਪੀਆਂ ਨੇ ਤਿੰਨ ਕਿੱਲੇ ਚਾਰਾ ਵੱਢ ਕੇ ਟੋਕਾ ਕਰਕੇ ਮੁੜਿਆ ਆਉਂਦਾ ਤੀ ਵਾਪਸ। ਵਾਪਸ ਮੁੜੇ ਆਉਂਦੇ ਨੂੰ ਰਾਹ 'ਚ ਸੜਕ ਹਾਦਸੇ 'ਚ ਉਹਦੀ ਮੌਤ ਹੋ ਗਈ।
ਕਹਿੰਦਾ ਕੀ ਸੀ, ਮਤਲਬ ਜਿਵੇਂ ਸੋਚ ਕੀ ਸੀਗੀ, ਕੀ ਸੁਪਨੇ ਸੀਗੇ ਨਵਨੀਤ ਦੇ? ਘਰੇ ਗੱਲ ਕਰਦਾ ਹੋਊਗਾ ਵੀ ਆਹ ਕੰਮ ਕਰਨੇ ਆ ਜਾਂ ਆਹ ਕੰਮ ਮੇਰੇ ਮਤਲਬ ਮੇਰੀ ਰੀਝ ਹੈ ਵੀ ਪੂਰੀ ਕਰਨੀ ਹੈ।
ਲੋਕਾਂ
ਲੋਕਾਂ ਦੀ ਸੇਵਾ ਕਰਨੀ ਬਸ, ਪਿੰਡ ਦਿਆਂ ਦੀ ਵੀ ਕਰਨੀ, ਬਾਹਰਲਿਆਂ ਦੀ ਵੀ ਕਰਨੀ। ਹੁਣ ਜਿੱਦਣ ਦੇ ਹੜ੍ਹ ਆਏ ਨੇ, ਉੱਦਣ ਦੀ ਤਾਂ ਉਹਨਾਂ ਹੜ੍ਹ ਵਾਲਿਆਂ ਦੇ ਪਿੱਛੇ ਲੱਗਿਆ ਸੀ ਸੇਵਾ ਕਰਨ। ਸਵੇਰੇ ਜਾਣਾ, ਕਦੇ ਘਰੇ ਆਉਣਾ, ਕਦੇ ਨਾ ਵੀ ਆਉਣਾ, ਕਦੇ ਪਿੰਡ ਚੋਂ ਰਾਸ਼ਨ ਇਕੱਠਾ ਕਰਨਾ। ਹੁਣ ਟੋਕਾ ਕਰ ਰਿਹਾ ਸੀ। ਬਸ ਮੈਂ ਲੋਕ ਸੇਵਾ ਕਰਾਂ, ਹੋਰ ਕੁਛ ਨਹੀਂ। ਆਪਦੇ ਬਾਰੇ ਕਦੇ ਨਹੀਂ ਉਹਨੇ ਸੋਚਿਆ, ਲੋਕਾਂ ਬਾਰੇ ਸੋਚਿਆ।
ਪਰਿਵਾਰ 'ਚ ਬਈ ਕੌਣ ਕੌਣ ਹੈ?
ਪਰਿਵਾਰ 'ਚ ਵੀਰੇ ਉਹਦਾ ਇੱਕ ਛੋਟਾ ਇੱਕ ਇੱਕੋ ਹੀ ਬੇਟਾ ਅਭਿਜੋਤ ਸਿੰਘ, ਉਹਦੀ ਵਾਈਫ ਆ ਅਤੇ ਮੇਰੀ ਮੰਮਾ, ਮੈਂ, ਮੇਰੀ ਵਾਈਫ ਆ ਅਤੇ ਮੇਰੇ ਦੋ ਬੱਚੇ ਨੇ। ਵੈਸੇ ਨੀਤੂ ਦਾ ਸਿਰਫ ਇੱਕੋ ਹੀ ਮੁੰਡਾ, ਸਿਰਫ ਇਹ ਸੋਲਾਂ ਸਾਲਾਂ ਦਾ, ਪੰਦਰਾਂ ਪੂਰੇ ਨੂੰ ਸੋਲ੍ਹਵਾਂ ਲੱਗਿਆ ਹੋਇਆ ਹੈਗਾ।
ਹੂੰ।
ਇਹ ਪੜ੍ਹਾਈ ਕਰ ਰਿਹਾ ਫਿਲਹਾਲ ਅਤੇ ਇਹ ਵੀ ਵਿਚਾਰਾ ਦੁੱਖ 'ਚ ਹੈ, ਇਹਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਕਹਾਂ ਕੀ ਨਾ ਕਹਾਂ। ਉਹਦੀ ਕਹਿ ਦਿੰਦਾ ਵੀ ਪਾਪਾ ਆਊਗਾ, ਪਾਪਾ ਬੋਲੂਗਾ, ਪਾਪਾ ਕਿੱਥੇ ਗਿਆ, ਪੁੱਛਦਾ ਰਹਿੰਦਾ ਮੈਨੂੰ ਵਾਰ ਵਾਰ।
ਕੀ ਮੰਗ ਕਰਦੇ ਹੋ, ਕਿਉਂਕਿ ਅਸ- ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦਾ ਸੀ ਪਹਿਲੇ ਦਿਨ ਤੋਂ, ਸਰਕਾਰ ਵੀ ਮਦਦ ਕਰਦੀ ਹੈ, ਪਰਿਵਾਰ ਵੱਲੋਂ ਕੀ ਮੰਗ ਕਰਦੇ ਹੋ ਤੁਸੀਂ?
ਵੀ ਮੰਗ ਤਾਂ ਇਹੀ ਕਰਦੇ ਹਾਂ ਵੀ ਸਰਕਾਰ ਲੋਕਾਂ ਵਾਸਤੇ ਚੰਗਾ ਸੋਚੇ, ਜਿਸ ਤਰ੍ਹਾਂ ਨੀਤੂ ਦਾ ਸੁਪਨਾ ਸੀ ਲੋਕਾਂ ਲਈ ਕੰਮ ਕਰਨਾ, ਆਪਦੇ ਬਾਰੇ ਘੱਟ ਸੋਚਣਾ, ਦੂਸਰਿਆਂ ਬਾਰੇ ਵੱਧ ਸੋਚਣਾ। ਇਹੀ ਆਸ ਸਾਡੀ ਸਰਕਾਰ ਵੱਲੋਂ ਆ, ਸਰਕਾਰ ਵੀ ਇੱਦਾਂ ਹੀ ਕਰੇ। ਅਤੇ ਰਹੀ ਗੱਲ ਸਾਡੀ ਆਪਦੇ ਪਰਸਨਲ ਤੌਰ 'ਤੇ ਵੀ ਸਾਡੀ ਮੰਗ ਕੋਈ ਨਹੀਂ, ਸਾਡੀ ਤਾਂ ਸਿਰਫ ਬੇਨਤੀ ਹੈ ਭਗਵੰਤ ਮਾਨ ਜੀ ਨੂੰ ਵੀ ਸਾਡਾ ਜਿਹੜਾ ਦੁੱਖ ਹੈ, ਸਾਡਾ ਜਿਹੜਾ ਘਾਟਾ ਉਹ ਤਾਂ ਪੂਰਾ ਨਹੀਂ ਕਰ ਸਕਦਾ ਕੋਈ, ਨਾ ਹੀ ਹੋਵੇ। ਬਸ ਬਸ ਇੰਨੀ ਕੁ ਬੇਨਤੀ ਹੈ ਮੇਰੇ ਭਤੀਜੇ ਦੇ ਫਿਊਚਰ ਲਈ ਸਾਡੇ ਵੱਲ ਕੋਈ ਨਾ ਕੋਈ ਧਿਆਨ ਰੱਖਿਆ ਜਾਵੇ, ਸਾਨੂੰ ਕੋਈ ਨਾ ਕੋਈ ਕਿਸੇ ਵੀ ਤਰ੍ਹਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਮੇਰੇ ਭਤੀਜੇ ਦਾ ਫਿਊਚਰ ਸਿਕਿਉਰ ਹੋ ਸਕੇ। ਜਿੰਨਾ ਸਾਡੇ ਹੱਥ ਹੋਇਆ ਅਸੀਂ ਉਨਾ ਕਰਦੇ ਰਹਾਂਗੇ, ਆਪਦੇ ਪਰਿਵਾਰ ਦਾ ਮੈਂ ਧਿਆਨ ਰੱਖਾਂਗਾ। ਪਰ ਫਿਰ ਵੀ ਭਗਵੰਤ ਮਾਨ ਜੀ ਨੂੰ ਬੇਨਤੀ ਆ ਵੀ ਮੇਰੇ ਭਤੀਜੇ ਦੇ ਫਿਊਚਰ ਲਈ ਪਲੀਜ਼ ਪਲੀਜ਼ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਸਹਿਯੋਗ ਕਰੋ, ਅਸੀਂ ਤੁਹਾਡਾ ਧੰਨਵਾਦੀ ਰਹਾਂਗੇ।
ਅ, ਪਿੰਡ ਦੇ ਸਰਪੰਚ ਸਾਡੇ ਨਾਲ ਨੇ। ਬਈ, ਕਿਵੇਂ ਦੇਖਦੇ ਹੋ ਨਵਨੀਤ ਦੀ ਸੇਵਾ ਜਿਹੜੀ ਕਿੰਨੇ ਦਿਨਾਂ ਤੋਂ ਲੱਗਿਆ ਪਿਆ ਸੀ ਹੜ੍ਹ ਪੀੜਤਾਂ ਦੇ ਵਿੱਚ, ਪਿੰਡ ਦੇ ਵਿੱਚ ਕਿਸ ਤਰੀਕੇ ਦਾ ਸਹਿਯੋਗ?
ਸਾਡੇ ਬਾਈ, ਤੁਸੀਂ ਸਾਡੇ ਪਰਿਵਾਰ ਦਾ ਮਾਹੌਲ ਦੇਖ ਰਹੇ ਹੋ, ਸਾਡੇ ਜਿਸ ਤਰ੍ਹਾਂ ਇਸ ਦੁੱਖ ਨੇ ਸਾਡੇ ਪਰਿਵਾਰ ਨੂੰ ਨਿਚੋੜ ਦਿੱਤਾ, ਉਸੇ ਤਰ੍ਹਾਂ ਹੀ ਸਾਡਾ ਜਿਹੜਾ ਪਿੰਡ ਹੈ, ਨਗਰ ਹੈ, ਸਾਰਾ ਹੀ ਇਸ ਦੁੱਖ 'ਚ ਜਿਹੜਾ ਹੈ ਨਿਚੋੜਿਆ ਗਿਆ। ਮੈਂ ਜਿਹੜੇ ਕੋਈ ਪਿੰਡ ਦੇ ਕੰਮ ਨੇ ਐਜ ਏ ਸਰਪੰਚ ਮੈਂ ਸਾਰੇ, ਉਹ ਮੇਰਾ ਵੱਡਾ ਭਰਾ ਸੀਗਾ, ਸਾਡਾ ਲਾਣਾ ਬਾਣਾ, ਸਾਡੇ ਆਪਦੇ ਘਰ ਪਰਿਵਾਰ ਨੇ ਇਹ, ਉਹਦੀ ਰਾਏ ਨਾਲ ਉਹਦੀ ਸੰਮਤੀ ਨਾਲ ਹੀ ਜਿਹੜੇ ਸੀਗੇ ਕੰਮ ਹੁੰਦੇ ਸੀ, ਰੋਜ਼ ਹੀ ਗੱਲਾਂ ਹੁੰਦੀਆਂ ਸੀ, ਆਪਾਂ ਆਹ ਕਰਨਾ ਉਹ ਕਰਨਾ। ਜਿਹੜੇ ਪਿੰਡ ਦੇ ਕੰਮ ਸੀ ਬੜੇ ਵੱਧ ਚੜ੍ਹ ਕੇ ਪਹਿਲਾਂ ਤੋਂ ਹੀ ਹਿੱਸਾ ਲੈਂਦਾ ਰਿਹਾ ਪਿੰਡ ਦੇ ਕੰਮਾਂ 'ਚ। ਹੁਣ ਅਸੀਂ ਨੇ ਸੋਚਿਆ ਸੀਗਾ ਸਾਡੇ ਬੱਸ ਸਟੈਂਡ 'ਤੇ ਕਾਫੀ ਵੱਡਾ ਕੰਮ ਹੈ, ਬੱਸ ਸਟੈਂਡ ਦੇ ਛੱਪੜ ਦਾ, ਟੋਭੇ ਦਾ, ਨਿਕਾਸੀ ਦਾ, ਤੁਸੀਂ ਵੇਖਿਆ ਹੀ ਹੈ ਹੁਣ ਕਿਸ ਤਰ੍ਹਾਂ ਕੀ ਹਾਲ ਸੀ ਸਾਡੇ ਉੱਥੇ, ਉਹਦਾ ਅਸੀਂ ਸਾਰਾ ਕਰ ਰਹੇ ਸੀਗੇ ਰਲ ਮਿਲ ਕੇ। ਸੋ ਜਿਹੜੀ ਇਹ ਲੋਕ ਸੇਵਾ ਵਾਲਾ ਸੀ, ਹਰੇ ਚਾਰੇ ਵਾਲਾ ਸੀ, ਇਹਦੇ ਬਾਰੇ ਵੀ ਸਾਡੀਆਂ ਗੱਲਾਂ ਬਾਤਾਂ ਹੁੰਦੀ ਰਹਿੰਦੀਆਂ ਸੀ। ਕੱਲ੍ਹ ਤੋਂ ਪਿਛਲੇ ਦਿਨ ਵੀ ਗੱਲ ਹੋਈ ਸੀਗੀ ਉੱਥੇ ਮਾਨਸਾ ਸੀ ਵੀ ਦੋ ਤਿੰਨ ਮੁੰਡੇ ਭੇਜੇ ਸੀਗੇ ਉੱਥੋਂ ਦੇ, ਕਹਿੰਦਾ ਰਹਿੰਦਾ ਸੀ ਸਾਰਾ ਦਿਨ ਇਹੀ ਗੱਲ ਸੀ ਬਸ ਵੀ ਆਪਾਂ ਇਹ ਕਰਨਾ, ਲੋਕਾਂ ਦਾ ਆਹ ਕਰਨਾ, ਉਹ ਕਰਨਾ, ਆਹ ਕੰਮ ਕਰਨਾ ਪਿੰਡ ਦਾ। ਬੜਾ ਸਾਡੇ ਨਗਰ ਨੂੰ, ਪਰਿਵਾਰ ਨੂੰ ਉਹਦੇ ਨਾਲ ਬੜਾ ਸਾਨੂੰ ਘਾਟਾ ਪਿਆ, ਕਦੇ ਨਾ ਪੂਰਾ ਹੋਣ ਵਾਲਾ ਘਾਟਾ।
ਪੰਜਾਬ ਦੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਨੇ ਵੀ ਦੁੱਖ ਸਾਂਝਾ ਕੀਤਾ ਟਵੀਟ ਕਰਕੇ, ਕਿਵੇਂ ਦੇਖਦੇ ਹੋ ਵੀ ਮਦਦ ਲਈ ਕੀ ਕਹੋਗੇ ਪਰਿਵਾਰ?
ਉਹਨਾਂ ਦਾ ਬੜੱਪਣ ਹੈ, ਉਹਨਾਂ ਨੇ ਆਪਦੇ ਐਡੇ ਨਿਮਾਣੇ ਵਲੰਟੀਅਰ ਨੂੰ ਜਿਹੜਾ ਮਨ ਤੋਂ ਇੰਨਾ ਪਾਰਟੀ ਦਾ ਕਰਦਾ ਸੀ, ਉਹਦਾ ਉਹਦੇ ਉਹਦੇ ਵੱਲ ਧਿਆਨ ਦਿੱਤਾ, ਜਿਹੜਾ ਹੈ ਉਹਦਾ ਉਹਦੀ ਗੌਰ ਕੀਤੀ ਇਸ ਗੱਲ ਦੀ ਕਿ ਸਾਡਾ ਕੋਈ ਵਲੰਟੀਅਰ ਸੀ, ਛੋਟਾ ਜਿਹਾ ਸਿਪਾਹੀ ਸੀ ਸਾਡੀ ਪਾਰਟੀ ਦਾ, ਉਹਨੇ ਇਸ ਤਰ੍ਹਾਂ ਜਿਹੜਾ ਹੈ ਆਪਦੀ ਜਿਹੜਾ ਹੈ ਇਸ ਪਾਰਟੀ ਲਈ ਆਪਦੀ ਸ਼ਹੀਦੀ ਦਿੱਤੀ ਹੈ। ਸੋ ਉਹਨਾਂ ਨੂੰ ਮੇਰੀ ਇੱਕੋ ਹੀ ਬੇਨਤੀ, ਰਿਕੁਐਸਟ ਹੈ ਕਿ ਸਾਡੇ ਪਰਿਵਾਰ ਦੇ ਸਿਰ 'ਤੇ ਜਿਹੜਾ ਹੈ ਉਹਨੂੰ ਹੱਥ ਰੱਖਣ ਆਪਣਾ।
ਤਾਂ ਪਰਿਵਾਰ ਦਾ ਜਿਹੜਾ ਮਾਹੌਲ ਹੈ ਇਸ ਸਮੇਂ ਗੱਲ ਦੇ ਲਈ ਵੀ ਮੁਨਾਸਿਬ ਨਹੀਂ, ਪਰ ਇੱਕ ਪਰਿਵਾਰ ਦੀ ਗੁਹਾਰ ਜਾਂ ਪਿੰਡ ਵਾਸੀਆਂ ਦਾ ਕਹਿਣਾ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ ਸਰਕਾਰ ਵੱਲੋਂ। ਨਵਨੀਤ ਦਾ ਇੱਕ ਲੜਕਾ ਹੈ ਤੇ ਜਿਸ ਦੀ ਪੜ੍ਹਾਈ ਦਾ ਜਾਂ ਉਸ ਦੀ ਨੌਕਰੀ ਤੱਕ ਦਾ ਜਿਹੜਾ ਖਰਚਾ ਹੈ ਜਾਂ ਕਿਸੇ ਵੀ ਤਰੀਕੇ ਦੀ ਮਦਦ ਜੇ ਸਰਕਾਰ ਕਰ ਸਕਦੀ ਹੈ ਤਾਂ ਉਹ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਤੇ ਪਰਿਵਾਰ ਦੀ ਮਦਦ ਕਰੇ। ਇਹ ਪਰਿਵਾਰ ਦੀ ਤੇ ਪਿੰਡ ਵਾਸੀਆਂ ਦੀ ਮੰਗ ਹੈ। ਹੁਣ ਦੇਖਣਾ ਇਹ ਹੈ ਵੀ ਸਰਕਾਰ ਕੀ ਮਦਦ ਕਰਦੀ ਹੈ ਪਰਿਵਾਰ ਦੀ, ਕਿਉਂਕਿ ਨਵਨੀਤ ਪਹਿਲੇ ਦਿਨ ਤੋਂ ਹੀ ਪਾਰਟੀ ਦੇ ਲਈ ਸੰਘਰਸ਼ਸ਼ੀਲ ਯੋਧਾ ਸੀ ਤੇ ਉਸੇ ਤਰ੍ਹਾਂ ਉਹ ਕੰਮ ਵੀ ਕਰ ਰਿਹਾ ਸੀ। ਯੂਥ ਦਾ ਹਲਕਾ ਕੋਆਰਡੀਨੇਟਰ ਸੀ ਤੇ ਯੂਥ ਦੇ ਲਈ ਬਹੁਤ ਸਾਰੇ ਕੰਮ ਵੀ ਕਰ ਰਿਹਾ ਸੀ। ਹੜ੍ਹ ਪੀੜਤਾਂ ਦੇ ਲਈ ਹਰਾ ਚਾਰਾ ਇਕੱਠਾ ਕਰਕੇ ਘਰ ਜਦੋਂ ਵਾਪਸ ਆਉਂਦਾ ਤੇ ਰਸਤੇ ਦੇ ਵਿੱਚ ਸੜਕ ਹਾਦਸੇ 'ਚ ਮੌਤ ਹੋ ਜਾਂਦੀ ਹੈ, ਕਿ ਪਾਰਟੀ ਦੇ ਕੰਮਾਂ ਕਾਰਜਾਂ ਦੇ ਦੌਰਾਨ ਮੌਤ ਹੁੰਦੀ ਹੈ। ਤਾਂ ਪਰਿਵਾਰ ਜਿਹੜਾ ਮੰਗ ਕਰ ਰਿਹਾ ਕਿ ਮਦਦ ਕੀਤੀ ਜਾਵੇ। ਹੁਣ ਦੇਖਣਾ ਹੈ ਸਰਕਾਰ ਕੀ ਮਦਦ ਕਰਦੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।